Aone Punjabi TV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਹਰਪ੍ਰੀਤ ਸੋਢੀ ਲੈ ਕੇ ਹਾਜ਼ਰ ਹਾਂ ਕਰੰਟ ਇਸ਼ੂ। ਕਰੰਟ ਇਸ਼ੂ ਚੱਲਦੇ ਹਾਂ ਅਜਨਾਲਾ, ਜਿੱਥੋਂ ਬਹੁਤ ਹੀ ਵੱਡੀ ਖਬਰ ਆ ਰਹੀ ਹੈ ਕਿ BSF ਦੀ ਗੱਡੀ ਨੂੰ ਟੱਕਰ ਮਾਰੀ ਗਈ ਹੈ ਤੇ BSF ਦੇ ਕਈ ਜਵਾਨ ਹਸਪਤਾਲ ਹੀ ਪਹੁੰਚ ਗਏ ਨੇ। ਕੀ ਹੈ ਸਾਰਾ ਮਾਮਲਾ, ਕੀ ਹੈ ਸਾਰੀ ਖਬਰ, ਇਸ ਬਾਰੇ ਜਾਣਕਾਰੀ ਲੈਂਦੇ ਹਾਂ ਜੀ ਅਜਨਾਲਾ ਤੋਂ ਜਗਜੀਤ ਸਿੰਘ ਤੋਂ, ਉਹਨਾਂ ਨੇ ਪੂਰੀ ਜਾਣਕਾਰੀ। ਹਾਂਜੀ ਜਗਜੀਤ ਸਿੰਘ ਜੀ, ਇਹ ਕੀ ਹੈ ਸਾਰਾ ਮਾਮਲਾ?
ਜੀ ਸੋਢੀ ਸਾਹਿਬ, ਤੇ ਅੱਜ ਸਵੇਰੇ ਹੀ ਕੋਈ 10:25 ਤੇ ਨੀਅਰ ਅਬਾਊਟ BSF ਦੀ ਜਿਹੜੀ ਗੱਡੀ ਸੀ, ਉਹ ਆਪਣੇ ਡੇਲੀ ਦੀ ਤਰ੍ਹਾਂ ਉਹ ਪੰਜਗਰਾਈਆਂ ਚੌਂਕੀ ਤੋਂ ਵਾਪਸ ਅਜਨਾਲਾ ਕੈਂਟ ਪਹੁੰਚ ਰਹੀ ਸੀਗੀ।
ਜੀ ਜੀ।
ਤੇ ਅਚਾਨਕ ਜਦੋਂ ਅਜਨਾਲਾ ਤੋਂ ਥੋੜੀ ਦੂਰ ਪਹਿਲਾਂ ਹੀ ਇੱਕ ਪਿੰਡ ਆਉਂਦਾ ਹੈ ਗੁਜਰਪੁਰਾ ਤੇ, ਜਦੋਂ ਉੱਥੇ ਪਹੁੰਚੀ ਆ ਤੇ ਮਗਰੋਂ ਇੱਕ ਤੇਜ਼ ਰਫ਼ਤਾਰ ਆ ਰਹੀ ਇੱਕ ਪ੍ਰਾਈਵੇਟ ਬੱਸ ਨੇ ਉਹਨਾਂ ਨੂੰ ਟੱਕਰ ਮਾਰ ਦਿੱਤੀ ਹੈ ਜੀ।
ਜੀ, ਜੀ ਜੀ, ਕਿੰਨੇ ਜਵਾਨ BSF ਦੇ ਇਹਦੇ ਵਿੱਚ ਜ਼ਖਮੀ ਹੋਏ ਆ ਸਰ?
ਸੋਢੀ ਸਾਹਿਬ, ਇਹਦੇ ਟੋਟਲ ਨਾ ਜੀ 15 ਜਾਣੇ ਆਪਾਂ ਜਾਣੀ 15 ਜਵਾਨ ਆ ਰਹੇ ਸੀਗੇ ਜਿਨ੍ਹਾਂ ਦੇ ਵਿੱਚ 2 ਦੀ ਮਤਲਬ ਹਾਲਤ ਸਹੀ ਸੀਗੀ, 13 ਦੀ ਜਿਹੜੀ ਹਾਲਤ ਬਹੁਤ ਗੰਭੀਰ ਸੀਗੀ।
ਜੀ,
ਉਹਨਾਂ ਨੂੰ ਉੱਥੇ ਹੀ ਮੌਕੇ ਤੇ ਪਹਿਲਾਂ ਅਜਨਾਲੇ ਦੇ ਇੱਕ ਸਿਵਲ ਹਸਪੀਟਲ ਵਿੱਚ ਰੈਫਰ ਕਰ ਦਿੱਤਾ ਗਿਆ ਸੀਗਾ ਤੇ ਬਾਅਦ ਵਿੱਚ ਉਹਨਾਂ ਦੀ ਹਾਲਤ ਜ਼ਿਆਦਾ ਗੰਭੀਰ ਹੋਣ ਕਰਕੇ ਕੁਝ ਵਿਅਕਤੀਆਂ ਨੂੰ ਮਤਲਬ ਅੰਮ੍ਰਿਤਸਰ ਦੇ ਕੁਝ ਵੱਖ-ਵੱਖ ਹਸਪੀਟਲਾਂ ਵਿੱਚ ਰੈਫਰ ਕਰ ਦਿੱਤਾ ਗਿਆ ਜੀ।
ਜੀ। ਜੀ, ਟੱਕਰ ਜਿਹੜੇ ਬੱਸ ਨੇ ਟੱਕਰ ਮਾਰੀ ਹੈ, ਉਹ ਬੱਸ ਚਾਲਕ ਕਾਬੂ ਕੀਤਾ ਗਿਆ ਜੀ?
ਨਹੀਂ ਜੀ ਨਹੀਂ, ਉਹ ਜਿਹੜੇ ਪਿੰਡ ਵਾਸੀਆਂ ਨੇ ਮੌਕੇ ਤੇ ਜਾ ਕੇ ਜਿਹੜੇ ਹੈਗੇ ਸੀਗੇ ਜਵਾਨ, ਉਹਨਾਂ ਨੂੰ ਵਿੱਚੋਂ ਕੱਢਿਆ ਗੱਡੀ ਚੋਂ, ਕਿਉਂਕਿ ਗੱਡੀ ਪਲਟ ਗਈ ਸੀਗੀ, ਬਹੁਤ ਤੇਜ਼ ਵੱਜੀ ਸੀਗੀ ਮਗਰੋਂ ਬੱਸ, ਤੇ ਉਹਦੇ ਨਾਲ ਉਹ ਗੱਡੀ ਸਪੈਦੇ 'ਚ ਵੱਜਣ ਨਾਲ ਮੁੜ ਕੇ ਉਹ ਥੱਲੇ ਨੀਵਾਂ ਥਾਂ ਸੀਗਾ, ਕਿਉਂਕਿ ਰੋਡ ਵੀ ਨਹੀਂ ਇੱਥੋਂ ਦਾ ਵਧੀਆ ਹੈਗਾ ਤੇ ਇਸ ਕਰਕੇ ਰੋਡ ਵੀ ਸਿੰਗਲ ਰੋਡ ਆ, ਤੇ ਉਹ ਡਿੱਗਣ ਨਾਲ ਫਿਰ ਉਹਨਾਂ ਨੇ ਗੱਡੀ ਸਿੱਧੀ ਕਰਕੇ ਥੱਲੇ ਕੱਢਦੇ ਹੋਏ ਜਿੰਨਾ ਚਿਰ ਉਹਨਾਂ ਨੇ ਉਹਨਾਂ ਨੂੰ ਜਵਾਨਾਂ ਨੂੰ ਕੱਢਿਆ, ਓਨਾ ਚਿਰ ਨੂੰ ਉਹ ਜਿਹੜੇ ਡਰਾਈਵਰ ਤੇ ਕੰਡਕਟਰ ਸੀ ਫਰਾਰ ਹੋ ਗਏ ਜੀ।
ਜੀ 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 ਜੀ। ਜੀ। ਜੀ ਜਗਜੀਤ ਜੀ, ਤੁਹਾਡੀ ਇਸ ਸੰਬੰਧੀ ਕਿਸੇ ਫੌਜ ਦੇ ਅਧਿਕਾਰੀ ਜਾਂ ਕਿਸੇ ਪੁਲਿਸ ਦੇ ਅਧਿਕਾਰੀ ਨਾਲ ਗੱਲਬਾਤ ਹੋ ਸਕੀ ਹੈ?
ਜੀ, SHO ਸਾਹਿਬ ਨਾਲ ਗੱਲ ਹੋਈ ਆ ਜੀ ਮੌਕੇ ਤੇ, SHO ਸਾਹਿਬ ਪਹੁੰਚ ਗਏ ਸੀਗੇ, ਪੁਲਿਸ ਬਟਾਲੀਅਨ ਜਿਹੜੀ ਮੌਕੇ ਤੇ ਪਹੁੰਚ ਗਈ ਸੀ, BSF ਦੇ ਜਵਾਨ ਵੀ ਜਿਹੜੇ ਸੀ ਉਹਨਾਂ ਦੀ ਐਂਬੂਲੈਂਸ ਵੀ ਮੌਕੇ ਤੇ ਪਹੁੰਚ ਗਈਆਂ ਸੀਗੀਆਂ।
ਜੀ ਜੀ।
ਤੇ ਉਹਨਾਂ ਨਾਲ SHO ਸਾਹਿਬ ਨਾਲ ਗੱਲ ਹੋਈ ਆ, ਉਹਨਾਂ ਨੇ ਕਿਹਾ ਕਿ ਅਸੀਂ ਇਹਨਾਂ ਨੂੰ ਜਿਹੜਾ ਇਹ ਗੱਡੀ ਨੂੰ ਜਿਹੜੀ ਬੱਸਾਂ ਨੇ ਉਹਨਾਂ ਨੂੰ ਆਪਾਂ ਆਪਣੀ ਹਿਰਾਸਤ 'ਚ ਲੈ ਲਿਆ ਵਾ ਤੇ ਇਹਨਾਂ ਦੇ ਪੂਰੀ ਕਾਰਵਾਈ ਕੀਤੀ ਜਾਏਗੀ, ਜਦੋਂ ਇਹਨਾਂ ਨੂੰ ਆਪਾਂ ਗ੍ਰਿਫਤਾਰੀ ਛੇਤੀ ਤੋਂ ਛੇਤੀ ਇਹਨਾਂ ਦੀ ਕਰ ਲਾਂਗੇ।
ਜੀ, ਜੀ। ਸੋ BSF ਅਧਿਕਾਰੀਆਂ ਤੇ ਪੁਲਿਸ ਅਧਿਕਾਰੀਆਂ ਦਾ ਇਸ ਮਾਮਲੇ 'ਚ ਕੀ ਕਹਿਣਾ, ਤੁਸੀਂ ਵੀ ਦੇਖੋ ਤੇ ਸੁਣੋ।
ਇਹ ਫਰੈਸ਼ਲੀ ਗੱਡੀ ਆ ਰਹੀ ਸੀ BSF ਦੀ 73 ਬਟਾਲੀਅਨ F company ਪੰਜ ਗਰਾਈ ਤੋਂ ਅਜਨਾਲੇ ਜਾ ਰਹੀ ਸੀ ਫਰੈਸ਼ਲੀ। ਇਹ ਪਿੰਡ ਕੀ ਨਾਮ ਪਿੰਡ ਦਾ? ਨਾਨਕਪੁਰਾ। ਇੱਥੇ ਆ ਰਹੀ ਸੀ, ਪਿੱਛੋਂ ਇੱਕ ਰੈੱਡ ਕਲਰ ਦੀ ਬੱਸ ਆ ਰਹੀ ਸੀ, ਤਾਂ ਜਿੱਦਾਂ ਹੀ ਉਹ ਨਜ਼ਦੀਕ ਆਈ ਨਾ, ਫਾਸਟ ਬਹੁਤ ਜ਼ਿਆਦਾ ਸੀ ਤੇ ਉਸ ਕੋਲੋਂ ਮਤਲਬ ਅੱਗੇ ਪਿੱਛੇ ਨਹੀਂ ਹੋਇਆ ਗਿਆ, ਸਾਈਡ ਨਹੀਂ ਲਈ ਗਈ ਤੇ ਸਿੱਧਾ ਉਹਨੇ ਪਿਛਲੀ ਸਾਈਡ ਮਾਰੀ ਤੇ ਪੂਰੀ ਗੱਡੀ ਮਤਲਬ ਅਸੀਂ ਉੱਧਰੋਂ ਆ ਰਹੇ ਸੀ ਤਾਂ ਸੱਜੇ ਪਾਸੇ ਨੂੰ ਖੇਤ ਚ ਲੈ ਗਈ, ਪੂਰੀ ਪਲਟ ਗਈ, ਜਿਹਦੇ ਨਾਲ ਕਾਫੀ ਚੋਟ ਆਈ ਆ ਕਾਫੀ ਬੰਦੇ। ਬੱਸ ਵਾਲੇ ਦਾ ਕਸੂਰ ਹੈ ਜੀ ਪੂਰਾ ਪੂਰਾ।
ਕਾਲੋਂ ਬੱਸ ਤੇ ਭਾਜੀ
ਬੈਕ ਪਿਛਲੀ ਸਾਈਡ ਤੋਂ ਮਾਰੀ ਨਾ ਗੱਡੀ ਤਾਂ ਆਪਦੀ ਸਾਈਡ ਜਾ ਰਹੀ ਸੀ, ਓਵਰਟੇਕ ਕਰਨ ਲੱਗਿਆ ਪਿਛਲੀ ਸਾਈਡ ਤੋਂ।
ਤੇ ਟੋਟਲ ਕਿੰਨੇ ਆਦਮੀ ਇੱਥੇ ਸਫ਼ਰ ਕਰ ਰਹੇ ਸੀ?
16 ਆਦਮੀ ਸੀ, ਬਾਕੀ ਕਨਫਰਮ ਨਹੀਂ ਹੈ ਜੀ, 16 ਹੀ ਸੀ ਡਰਾਈਵਰ ਸਮੇਤ।
ਅੱਛਾ ਜੀ, ਤੇ ਹੁਣ
ਇਹ ਜੀ ਕਾਹਲੋਂ ਵਾਲੇ ਮਗਰ ਆਉਣ ਡਿਆ ਸੀ, ਅੱਗੇ ਇਹ ਜਾਣ ਡਿਆ ਸੀ, ਉਹਨਾਂ ਮਗਰੋਂ ਡਾਲੇ ਦੇ ਮਾਰੀ ਬੱਸ ਮਾਰਦਾ, ਸਾਰੀ ਗੱਡੀ ਇੱਧਰ ਨੂੰ ਆ ਗਈ ਆ।
ਤੇਜ਼ ਆਉਂਦੀ ਕਾਲੋ ਵਾਲੇ, ਉਹ ਫਿਰ ਜਵਾਨ ਇਹਨਾਂ ਦੇ ਜ਼ਿਆਦੇ ਸੀ, ਉਹ ਸੀਰੀਅਸ ਹੋ ਗਏ ਜ਼ਿਆਦੇ, ਉਹ ਗੱਡੀ 'ਚ ਲੱਦ ਕੇ ਖੜੇ।
ਭਜਨ ਸਿੰਘ ਜਥੇਦਾਰ, ਪਿੰਡ ਨਾਨਕਪੁਰਾ ਥੇ। ਇਹ ਅੱਗੇ ਫੌਜੀ ਜਵਾਨ ਗੱਡੀ ਜਾਣ ਰਹੀ ਤੇ ਪਿੱਛੇ ਕਾਲੋਂ ਇਹ ਗੱਡੀ ਬੜੀ ਤੇਜ਼ ਆਈ, ਉਹਨਾਂ ਨੇ ਸਾਈਡ ਮਾਰ ਕੇ ਤੇ ਇੱਥੇ ਸੁੱਟਿਆ। ਭੱਜ ਕੇ ਅਸੀਂ ਸਾਰੇ, ਸਾਰਾ ਪਿੰਡ ਆਇਆ ਆ, ਸਪੈਦੇ ਨਾਲ ਟਕਰਾਈ। ਇੱਥੋਂ ਆਣ ਕੇ ਫਿਰ ਜਵਾਨਾਂ ਨੇ ਜਵਾਨ ਕੱਢੇ, ਆਣ ਕੇ ਜਵਾਨ ਕੱਢੇ, ਸੱਟਾਂ ਬਹੁਤ ਗੰਭੀਰ ਨੇ। ਦੋ ਜਵਾਨ ਇਹਨਾਂ ਦੇ ਬਚੇ, ਬਾਕੀ ਸਾਰੇ ਬੱਸ ਗੱਡੀ ਵੀ ਆਹ ਸਿੱਧੀ ਕੀਤੀ, ਤਗੜੇ ਹੋ ਕੇ ਬੰਦੇ ਕੱਢੇ ਥੱਲੇ। ਮੌਕੇ ਦੇ ਉੱਤੇ ਜਿਹੜਾ ਗੱਡੀ ਲੈ ਕੇ ਗਾਂਹ ਚਲੇ ਗਿਆ ਡਰਾਈਵਰ ਜਿਹੜਾ ਉਹਨਾਂ ਦਾ ਫਰਾਰ ਹੋ ਗਿਆ ਕਾਲੋਂ ਵਾਲੇ।
ਇਹ ਨਾ ਜੀ ਪੰਜ ਗਰਾਈ ਤੋਂ ਜਿਹੜੀ ਆ 73 ਬਟਾਲੀਅਨ ਦੇ ਜਵਾਨ ਆ ਰਹੇ ਸੀਗੇ, ਮਾਝਾ ਕੈਂਟਰ ਦੇ ਵਿੱਚ ਸਵਾਰ ਹੋ ਕੇ ਆਪਣੇ ਅਜਨਾਲਾ ਹੈੱਡਕੁਆਟਰ ਨੂੰ ਜਾ ਰਹੇ ਸੀਗੇ। ਇਹ ਕੋਈ 10:25 ਮਿੰਟ ਦੇ ਉੱਤੇ ਜਿਹੜੀ ਆ ਇੱਕ ਪਿੱਛੋਂ ਕਾਲਮ ਵਾਲਿਆਂ ਦੀ ਬੱਸ ਆਈ ਹੈ, ਉਹਨੇ ਆ ਕੇ ਪਿੱਛੋਂ ਇਹਨੂੰ ਹਿੱਟ ਕੀਤਾ, ਜਿਹਦੇ ਕਾਰਨ ਜਿਹੜਾ ਕੈਂਟਰ ਪਲਟ ਗਿਆ ਤੇ ਇਹਦੇ ਵਿੱਚ ਜਿਹੜੇ 15 ਚੋਂ 13 ਜਵਾਨ ਜਿਹੜੇ ਆ ਉਹ ਇੰਜਰਡ ਹੋ ਗਏ ਨੇ, ਜਿਨ੍ਹਾਂ ਚੋਂ 5 ਜਿਹੜੇ ਆ ਉਹ ਸੀਰੀਅਸ ਦੱਸੇ ਜਾ ਰਹੇ ਆ ਤੇ ਇਹਨਾਂ ਨੂੰ ਜਿਹੜਾ ਮਿਲਟਰੀ ਹਸਪੀਟਲ ਜਿਹੜਾ ਵਾ ਇਹ ਭੇਜ ਦਿੱਤਾ ਗਿਆ ਵਾ ਸਵਾਰੀ ਦਾ ਪ੍ਰਬੰਧ ਕਰਕੇ, ਉਹਨਾਂ ਦਾ ਇਲਾਜ ਚੱਲ ਰਿਹਾ ਜੀ।
ਸਰ, ਕੋਈ ਬੱਸ ਦਾ ਵੀ ਨੁਕਸਾਨ ਹੋਇਆ?
ਬੱਸ ਅੱਗੋਂ ਮਾੜਾ ਜਿਹਾ ਬੋਨਟ ਉਹਦਾ ਡੈਮੇਜ ਹੋਇਆ ਥੋੜਾ ਜਿਹਾ।
ਸਵਾਰੀਆਂ?
ਸਵਾਰੀਆਂ ਠੀਕ ਨੇ, ਸਭ ਠੀਕ ਹੈ, ਸਵਾਰੀਆਂ ਦਾ ਕੋਈ ਨੁਕਸਾਨ ਨਹੀਂ ਹੋਇਆ ਕਿਸੇ ਦਾ।
ਡਰਾਈਵਰ ਸਰ ਗ੍ਰਿਫਤਾਰੀ ਕੀਤੀ ਗਈ?
ਨਹੀਂ, ਡਰਾਈਵਰ ਤੇ ਉਹ ਜਿਹੜੇ ਕੰਡਕਟਰ ਸੀਗੇ ਉਹ ਮੌਕੇ ਤੋਂ ਉਸੇ ਵੇਲੇ ਭੱਜ ਗਏ ਸੀਗੇ ਤੇ ਪਬਲਿਕ ਨੇ ਫੜਨ ਦੀ ਕੋਸ਼ਿਸ਼ ਕੀਤੀ ਪਰ ਉਹ ਨਿਕਲ ਗਏ ਆ। ਅਸੀਂ ਇਮੀਡੀਏਟ ਤੇ ਆ ਕੇ ਸਥਿਤੀ ਜਿਹੜੀ ਸਾਰੀ ਕਾਬੂ ਹੇਠ ਆ।
ਤੇ ਹੁਣੇ ਹੁਣੇ ਨਾ ਗੁਜਰਪੁਰੇ ਐਕਸੀਡੈਂਟ ਹੋਇਆ BSF ਵਰਸਸ ਕੋਈ ਬੱਸ ਦਾ ਨਾਲ। ਉਹ ਸਾਡੇ ਕੋਲ BSF ਦੇ ਕੋਈ 13 ਬੰਦੇ ਆਏ ਇੰਜਰਡ ਹੋ ਕੇ, ਜਿਹਦੇ ਚੋਂ ਇੱਕ ਕਾਫੀ ਸੀਰੀਅਸ ਹੈ ਜਿਹੜਾ ਇਮੀਡੀਏਟਲੀ ਹੁਣ ਅਸੀਂ ਸ਼ਿਫਟ ਕਰਤਾ ਤੇ ਬਾਕੀ ਜਿਹੜੇ ਹੈਗੇ ਆ ਉਹਨਾਂ ਚੋਂ ਇਲਾਜ ਕਰ ਰਹੇ ਹਾਂ ਅਸੀਂ ਉਹਨਾਂ ਨੂੰ। ਇਮੀਡੀਏਟਲੀ ਤਾਂ ਹੈਗਾ ਕਿ ਜਿਹੜਾ ਫਸਟ ਏਡ ਜਿਹੜੀ ਦੇ ਕੇ ਇਹਨਾਂ ਨੂੰ ਸਟੇਬਲਾਈਜ਼ ਕੀਤਾ ਜਾਵੇ। ਜਿਹੜੇ ਇਹਦੇ ਚੋਂ ਤਿੰਨ ਚਾਰ ਥੋੜੇ ਕ੍ਰਿਟੀਕਲ ਹੈ, ਬਾਕੀ ਜਿਹੜੇ ਹੈਗੇ ਆ ਉਹਨਾਂ ਨੂੰ ਸਟੇਬਲਾਈਜ਼ ਅਸੀਂ ਕਰਤਾ ਤੇ ਉਹ ਅਸੀਂ ਪ੍ਰਾਇੋਰਟੀ ਦੇ ਉੱਤੇ ਇਹਨਾਂ ਨੂੰ ਹਾਲੇ ਮੇਨ ਹੈ ਕਿ ਇਹਨਾਂ ਨੂੰ ਸਟੇਬਲਾਈਜ਼ ਕਰਕੇ ਫਿਰ ਇਹਨਾਂ ਨੂੰ ਅਸੈਸ ਕਰਕੇ ਤੇ ਫਿਰ ਇਹਨਾਂ ਨੂੰ।
ਕੋਈ ਸਿਟੀਜ਼ਨ ਵੀ ਆਏ ਨੇ ਵਿੱਚ?
ਨਹੀਂ, ਹਾਲੇ ਕੋਈ ਨਹੀਂ ਆਇਆ, ਹਾਲੇ ਤਾਂ BSF ਵਾਲੇ ਹੀ ਆਏ।
ਸੋ ਦੋਸਤੋ, ਤੁਸੀਂ ਵੀ ਦੇਖਿਆ ਕਿ ਅਜਨਾਲਾ ਵਿਖੇ BSF ਦੇ ਜਵਾਨ ਕਿਸ ਤਰ੍ਹਾਂ ਜ਼ਖਮੀ ਹੋ ਗਏ। ਇਹ ਸੀ ਹੁਣ ਤੱਕ ਦੀ ਅਪਡੇਟਸ। ਨਵੀਆਂ ਤਾਜ਼ੀ ਅਪਡੇਟਸ ਲੈ ਕੇ ਫਿਰ ਹਾਜ਼ਰ ਹੋਵਾਂਗੇ। ਫਿਲਹਾਲ ਉਦੋਂ ਤੱਕ ਦਿਓ ਮੈਨੂੰ ਇਜਾਜ਼ਤ, ਧੰਨਵਾਦ।
For new updates, please subscribe Aone News and click the bell icon.